ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਬਲੌਗ ਦੀ ਸ਼ੁਰੂਆਤ ਕਰਤੀ ਬਾਈ ਸਾਜਰੇ ਸਾਜਰੇ। ਤੇ ਆਹ ਦੇਖੋ ਇਹਨਾਂ ਦੇ ਵਾਲ ਬੂਲ ਜੇ ਕਟਾ ਤੇ, ਦੇਖੋ ਨੰਗੀਆਂ ਹੋ ਗਈਆਂ ਜਮਾਂ ਹੀ। ਲੈ ਮੈਂ ਸਮੂਸਾਂ ਦੇ ਵੀ ਤੇ ਉਹ ਸਾਜਰੇ ਹੀ ਕੁਰਕਰੇ ਟਕਾ ਟਕ, ਕੋਈ ਕੰਮ ਨਹੀਂ ਤੈਨੂੰ ਖਾਣ ਤੋਂ ਬਿਨਾ। ਤੇ ਖਰਖਰਾ ਫੇਰ ਰਹੇ ਆ ਨੂਰੀ ਦੇ ਬਾਈ ਸਾਜਰੇ ਸਾਜਰੇ, ਤੇ ਘਮਾਉਣ ਲੈ ਕੇ ਜਾਣੀ ਹੈ, ਵਾਲ ਬਹੁਤ ਉੱਡ ਰਹੇ ਨੇ। ਨੂਰੀ ਦੇ ਵੀ ਵਾਲ ਬੂਲਾਂ ਦੀ ਸੈਟਿੰਗ ਕਰਾਈ ਆ ਕੱਲ।
ਕੰਨ ਵਾਲੇ ਵਾਲ ਦਿਖਾਓ।
ਹਾਂ, ਆਹ ਕੰਨਾਂ ਵਾਲੇ ਵਾਲ ਬੂਲ ਚੱਕ ਤੇ ਦੇਖੋ ਇਹਦੇ, ਐ ਸਫਾਈ ਕਰਤੀ ਤੇ ਪਛਾੜੀਆਂ ਪਾਈਆਂ ਹੋਈਆਂ। ਹਾਂ, ਆਹ ਦੇਖ ਲਓ ਕਿਹੋ ਜਿਹੀਆਂ ਰੋਟੀਆਂ ਕੱਢਤੀਆਂ ਜਮਾਂ ਹੀ। ਮੈਂ ਕਹਿੰਦਾ ਐ ਜਿਵੇਂ ਦਾੜੀ ਸ਼ੇਪ ਕਰਦੇ ਹੁੰਦੇ ਆ। ਸਾਲਿਆ ਕੰਮ ਨਹੀਂ ਕੋਈ, ਕੰਮ ਨਹੀਂ ਕੋਈ ਓਏ। ਤੇ ਹੁਣ ਆਪਾਂ ਮਾਰ ਲਿਆ ਆਹ ਬਾਲੀ ਵਿਚਾਰਿਆਂ ਦੀ ਮਾੜੀ ਹਾਲਤ ਹੈ। ਹੁਣ ਮਾਰ ਲਈਏ ਆਪਾਂ ਕਬੂਤਰਾਂ ਵੱਲ ਗੇੜਾ। ਹਾਂ ਭਾਈ ਸੈੱਟ ਐ, ਉਹ ਦੋਏ ਬੱਚੇ ਸੈੱਟ ਨੇ, ਇੱਧਰਲਾ ਵੀ ਇੱਕ ਬੱਚਾ ਸੈੱਟ ਹੈ, ਰੱਤੀ ਦਾ ਵੀ ਉਹ ਇੱਕ ਬੱਚਾ ਸੈੱਟ ਹੈ, ਉਹਦਾ ਵੀ ਉਹ ਇੱਕ ਬੱਚਾ ਸੈੱਟ ਹੈ। ਇਹਦੇ ਦੋਨੇ ਸੈੱਟ ਨੇ? ਨਹੀਂ, ਹਾਂ ਦੋਨੇ ਸੈੱਟ ਨੇ। ਤੇ ਹੋਰ ਕਿਸੇ ਨੇ ਕੱਢਿਆ ਨਹੀਂ, ਇਹਨਾਂ ਨੇ ਵੀ ਨਹੀਂ ਕੱਢੇ, ਇਹਨਾਂ ਨੇ ਆਂਡੇ ਨਹੀਂ ਰੱਖੇ ਹਲੇ ਜੋੜੇ ਨੇ। ਹੂੰ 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 ਉਹ ਦੇਖੋ ਡੱਬੇ ਦਾ ਬੱਚਾ ਵਧੀਆ ਪਲ ਰਿਹਾ, ਤੇ ਇਹਨਾਂ ਦੇ ਤਾਂ ਆਂਡੇ ਖਰਾਬ ਹੋ ਗਏ। ਤੇ ਚਲੋ ਕੋਈ ਚੱਕਰ ਨਹੀਂ, ਕਬੂਤਰ ਕਬਾਤਰ ਸੈੱਟ ਨੇ ਸਾਰੇ ਆਪਣੇ। ਅੱਜ ਦੇਖਦੇ ਆਂ ਡਾਈ ਡੋਈ ਕਰਾਈਏ ਇੱਕ ਅੱਧੇ ਦੀ। ਤੇ ਗੇਟ ਆਪਾਂ ਖੋਲ ਦਿੰਨੇ ਆ, ਮਾੜਾ ਮੋਟਾ ਪਾਣੀ ਪੂਣੀ ਪੀ ਲੈਣਗੇ, ਐਨੇ ਆਪਾਂ ਦੇਖਦੇ ਆ ਕੰਮਕਾਰ। ਆ ਗਏ ਸਾਰੇ ਕਬੂਤਰ ਬਾਹਰ, ਦਾਣੇ ਰਲਾ ਲਏ ਬਾਈ ਸਰੋਂ ਸਰੋਂ ਪਾ ਕੇ, ਬਾਕੀ ਦਾ ਖੁਰਾਕ ਮਿਕਸ ਆ ਨਾ, ਤੇ ਇਹਨਾਂ ਨੂੰ ਪਾ ਦਿੰਨੇ ਆ ਹੁਣ, ਖਾ ਖੂ ਲੈਣਗੇ, ਚੋਗਾ ਚੁਗਾ ਦੇ ਲੈਣਗੇ। ਓਕੇ ਰਿਪੋਰਟ। ਚੱਲ ਪਾਣੀ ਲੈ ਦੇ ਦੇ ਅਮਰ ਤੈਨੂੰ, ਜੱਸੇ ਨੂੰ ਫੜਾ ਦੇ।
ਲਿਆ ਪਾਣੀ।
ਹਾਂ ਚੱਚੂ, ਹਾਂ ਚੱਚੂ, ਫੜ ਚੱਚੂ। ਅਮਰ ਕਿੰਨੇ ਪਰਸੈਂਟ ਨੰਬਰ ਆਏ ਆ?
ਬਾਨਵੇਂ।
ਬਾਨਵੇਂ ਪਰਸੈਂਟ, ਬਾਨਵੇਂ ਪਰਸੈਂਟ ਲੈ ਗਿਆ ਵੀ ਅਮਰਤ ਨੰਬਰ, ਪਰ ਪਾਰਟੀ ਨੂੰ ਸਾਲਾ ਮੰਨਿਆ ਨਹੀਂ।
ਹਾਂਜੀ।
ਭਰ ਗਿਆ।
ਓਕੇ ਆ ਜਾ, ਚਲ ਆ ਜਾ, ਖਾਣ ਦੇ ਹੁਣ ਇਹਨਾਂ ਨੂੰ।
ਚੱਕ ਓਏ, ਲੈ ਫੜ।
ਮਾਨ ਸਾਹਿਬ ਫਿਰਦੇ ਆ, ਮਾਨ ਸਾਹਿਬ ਘੋੜੀ ਵੀ ਘੁਮਾ ਲਿਆਂਦੀ ਬਾਈ। ਆਪਾਂ ਖਾਣ ਲੱਗੇ ਤੇ ਰੋਟੀ ਪਾਣੀ, ਤੇ ਜੱਸਿਓ ਨੀ ਘੋੜੀ ਘੁਮਾ ਲਿਆ ਫਿਰ।
ਕਬੂਤਰਾਂ ਵੱਲ ਆ ਗਏ ਬਈ, ਹੁਣ ਇਹਨਾਂ ਨੂੰ ਕੱਢ ਲੈਂਦੇ ਆਪਾਂ ਬਾਹਰ। ਆਇਓ ਬਈ, ਚੁੱਕ ਲਓ ਬਾਹਰ ਮਾੜਾ ਮੋਟਾ, ਭੱਜ ਕੇ ਨਿਕਲਣਗੇ ਬਾਹਰ ਤਾਂ ਇਹ। ਦੇਖਦੇ ਜਾਓ, ਕਾਫੀ ਕਬੂਤਰ ਸਾਰ ਹੋ ਗਏ। ਕਰਾਂਗੇ ਕੱਟ ਇਹਨਾਂ ਨੂੰ, ਕੱਲ੍ਹ ਨੂੰ ਕਰਦੇ ਆ। ਬੱਚਿਆਂ ਦੇ ਠੱਲਾਂ ਠੁੱਲਾਂ ਪਾਉਣੀਆਂ। ਤੇ ਉੱਪਰ ਛੋਟੇ ਬੱਚੇ ਨਾ ਆਪਾਂ ਖੁੱਲੀ ਛਤਰੀ ਤੇ ਬਿਠਾਉਣ ਲੱਗ ਗਏ। ਇੱਕ ਸ਼ਾਇਦ ਉੜਦਾ ਵੀ ਫਿਰਦਾ ਆਪਣਾ ਬੱਚਾ, ਆ ਖੁੱਲੀ ਛਤਰੀ ਤੇ ਬੈਠੇ, ਸ਼ਾਇਦ ਇੱਕ ਉੜਿਆ ਹੋਇਆ। ਤੁਹਾਨੂੰ ਦਿਖਾ ਦਿੰਦਾ ਇੱਥੇ ਨੂੰ, ਘੁੰਮਦਾ ਤਾਂ ਹੈਗਾ ਤਾਂ ਆਇਆ ਨਹੀਂ ਇੱਧਰ ਨੂੰ। ਚਲੋ ਕੋਈ ਨਹੀਂ, ਉੱਪਰ ਜਾ ਕੇ ਦਿਖਾਊਂਗਾ ਤੁਹਾਨੂੰ।
ਉਹਦੇ ਕੱਲ ਨੂੰ ਜਾਊਗੀ ਇੰਨੀ ਜਾਣਾ।
ਕੋਈ ਨਹੀਂ ਕੋਈ ਨਹੀਂ। ਕਿੱਧਰ ਲੰਘ ਗਿਆ ਹਲਾ ਹੈ?
ਅੱਜ ਵੀ ਆਉਂਗੀ ਉਹ, ਅੱਜ ਵੀ ਆਉਂਗੀ।
ਠੀਕ ਆ ਠੀਕ ਆ। ਆ ਫਿਰਦਾ, ਆ ਫਿਰਦਾ ਤੁਹਾਨੂੰ ਦਿਖਾ। ਆਓ ਦੇ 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 ਹੁਣ ਇਹ ਆ ਦੇਖੋ। ਚਲੋ ਬਾਈ, ਚੁੱਕ ਲਿਆ ਕਬੂਤਰਾਂ ਨੇ, ਬੰਦ ਕਰ ਦਈਏ, ਹਵਾ ਵਾਲੀ ਤੇਜ਼ ਹੋ ਗਈ। ਆਇਆ ਕਬੂਤਰ ਕਈ ਕੱਟ ਕਰਨੇ ਵਾਲੇ ਕਿਤੇ, ਜੇ ਉੜ ਗਏ ਫਿਰ ਇੱਧਰ ਉੱਧਰ ਗਿਰ ਗਏ ਸਾਲੇ, ਮੁੜ ਕੇ ਮਿਲਣੇ ਵੀ ਨਹੀਂ ਹੈਗੇ। ਆਇਓ ਆਇਓ ਆਇਓ, ਖੁੱਡੇ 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 ਖੁੱਡੇ। ਸਾਲਿਆ ਕਿੱਧਰ ਨੂੰ ਜਾਣਾ?
ਆ ਰਾਜੀ ਹੋ ਗਈ ਆਪਣਾ।
ਖੁੱਡੇ ਕਿਹੜਾ? ਆਓ ਹਾਂ ਡੱਬਾ ਲੱਗਿਆ ਵੀ ਜੱਸੂ ਬੰਦ ਕਰ। ਬੰਦ ਕਰਕੇ ਆਪਾਂ ਉੱਪਰਲੇ ਕਬੂਤਰਾਂ ਕੋਲ ਚੱਲਦੇ ਆਂ। ਪਹੁੰਚ ਗਏ ਕੋਠੇ ਤੇ ਬਈ। ਇੱਕ ਬੱਚਾ ਤਾਂ ਦੇਖੋ ਆ ਬੰਨਿਆ ਹੋਇਆ, ਇੱਕ ਬੱਚਾ ਖੁੱਡੇ ਜਾ ਕੇ ਲੱਤ ਖਲਾ ਕੇ ਲੈ ਆ ਖੁੱਡੇ ਦੀ ਟਾਕੀ ਖੁੱਲੀ ਦੀ। ਤੂੰ ਐਂ ਦੇਖ ਲੋ ਬੱਚਾ ਸਿਆਣਾ ਕਿੰਨਾ ਹੈ, ਨਾਲੇ ਕਦੇ ਨਹੀਂ ਇੱਕ ਨਡਾਰੀ ਮਾਰ ਕੇ ਆਇਆ ਹੋਣਾ ਇਹ ਖੁੱਡੇ 'ਚ। ਜੈਸੇ ਫੜ ਲੈ ਇਹਨੂੰ ਤੇ ਉਹਨੂੰ ਤਾਰਦੇ ਆਪਾਂ। ਇੱਕ ਬੱਚਾ ਯਾਰ ਪਤਾ ਨਹੀਂ ਕਿੱਥੇ ਆ। ਇਹ ਤਾਂ ਛੋਟੇ ਬੱਚੇ ਨੇ, ਇੱਕ ਬੜਾ ਬੱਚਾ ਤਾਂ ਉਹ ਪਤਾ ਨਹੀਂ ਉਹ ਇਹਦੇ ਭਰੋੜ ਗਿਆ ਤਾਂ, ਪਰ ਹੁਣ ਤੱਕ ਦਿਖਿਆ ਨਹੀਂ ਕਿਤੇ। ਚਲੋ ਕੋਈ ਨਾ, ਆਪਾਂ ਦੇਖਦੇ ਆਂ, ਕੋਈ ਚੱਕਰ ਨਹੀਂ, ਭਾਲਦੇ ਆਂ ਇੱਧਰ ਉੱਧਰ। ਬੱਚਾ ਦਿਖਾਈ ਤੇ ਜੱਸੇ ਚਲੇ ਜਾਂਦਾ ਹੁਣ ਛਤਰੀ ਤੇ ਇਹ
ਜਾਊ ਤਾਂ ਸਹੀ। ਦੇਖਿਆ ਛੱਡ ਕੇ, ਦੇਖਿਆ ਛੱਡ ਕੇ।
ਹੈ, ਰਿਸਕ ਨਾ ਲੈ ਲਈ, ਉਹ ਕੋਲ ਜਾ ਕੇ ਛੱਡ ਕੇ ਦੇਖ ਲਾ। ਚਲੋ ਬਾਈ ਦੇਖ ਲੈਂਦੇ ਆ ਛੱਡ ਕੇ, ਨੀਵੀਂ ਕਰ ਲਾ। ਹਾਂ ਆਹ ਦੇਖੋ ਦੂਜਾ ਤਾਂ ਬੰਨਿਆ ਹੋਇਆ, ਤੀਜਾ ਪਤਾ ਨਹੀਂ ਸਾਲਾ ਕਿੱਥੇ ਗਿਆ। ਦੇਖਦੇ ਆ ਬਾਈ ਉੱਪਰ ਬਹਿੰਦਾ। ਹਵਾ ਚੱਲਦੀ ਐ, ਹਵਾ ਚੱਲਦੀ ਐ, ਰਹਿਣ ਦੇ ਰਹਿਣ ਦੇ ਰਹਿਣ ਦੇ। ਆਇਆ ਆਇਆ ਆਇਆ, ਆਓ ਆਓ। ਆ ਪਤਾ ਨਹੀਂ ਕਿਹਦਾ, ਜੱਸਾ ਫੜਨ ਲੱਗਿਆ ਬਾਈ ਆਪਣੇ ਤੂਫਾਨ ਨੂੰ। ਪਿਛਲੀ ਵਾਰ ਦੇਖਿਆ ਹੀ ਆ ਜਿਹੜੇ ਭਾਈਆਂ ਨੇ ਉੜਦਾ। ਦੇਖਦੇ ਆ ਕਿੰਨਾ ਕੁ ਸਾਰ ਆ ਗਿਆ, ਕਦੋਂ ਕਦੋਂ ਕੱਢਣ ਲੱਗੀ ਏ ਉਹਨੂੰ ਉਹਨੂੰ ਤੇ ਲੰਬੂ ਨੂੰ। ਤੇ ਆਹ ਪਤਾ ਨਹੀਂ ਕਿਹਦਾ ਆਇਆ ਹੋਇਆ, ਇੱਥੇ ਹੀ ਫਿਰੀ ਜਾਂਦਾ। ਆਹ ਦੇਖੋ, ਆਹ ਦੇਖੋ, ਹੈ ਪਤਾ ਨਹੀਂ ਕਿਹਦਾ ਇਹ। ਆਹ ਏ ਬਈ ਆਪਣਾ ਤੂਫਾਨ, ਦੇਖੋ ਤਾਂ ਖੱਟੀਆਂ ਅੱਖਾਂ ਦਾ ਤੇ ਭੂਰੀ ਨੋਕ ਹੈ, ਸਿਰ ਤੇ ਇੱਕ ਦੋ ਕੁ ਦਾਣੇ ਨੇ ਭੂਰੇ, ਪੂੰਛ ਇੱਕ ਦੋ ਕਾਲੇ ਖੰਭ ਕੱਢਦਾ ਇਹ ਪੱਕੇ ਹੀ। ਤੇ ਦੇਖੋ ਸਾਰਾ ਆ ਗਿਆ। ਬਸ ਆ ਕੰਨੀ ਥੋੜੀ ਜਿਹੀ ਰਲਣ ਤੇ ਰਹਿੰਦੀ ਆ, ਹਾਲੇ ਪੰਜ ਚਾਰ ਦਿਨ ਤੱਕ ਬਿਠਾਉਣ ਲੱਗਾਂਗੇ ਛਤਰੀ ਤੇ। ਛਤਰੀ ਤੇ ਹੁਣ ਬਿਠਾਉਣ ਲੱਗ ਜਾਣਾ ਆਪਾਂ ਨੇ ਜਾਲ 'ਚ, ਤੇ ਫਿਰ ਕੱਢਣ ਲੱਗਾਂਗੇ ਪੰਜ ਚਾਰ ਦਿਨ ਮਗਰੋਂ ਖੁੱਲਾ ਇਹਨੂੰ ਛਤਰੀ ਤੇ। ਦੇਖੋ ਤਾਂ ਓਕੇ ਰਿਪੋਰਟ, ਓਏ ਪੈਰ ਦੇਖ ਲਓ, ਓਕੇ ਰਿਪੋਰਟ। ਠੱਲ ਪਾਈ ਇਹਦੇ ਵੀਹ ਨੰਬਰ। ਆਪਾਂ ਜਿੰਦਾ ਜੁੰਦਾ ਲਾ ਕੇ ਬਾਈ ਚੱਲਦੇ ਆ ਥੱਲੇ। ਤੇ ਆਪਣੇ ਬੱਚੇ ਦਾ ਲੱਗ ਗਿਆ ਪਤਾ, ਇਹ ਆਹ ਗੁਰਦੁਆਰਾ ਸਾਹਿਬ ਤੇ ਬੈਠਾ ਇੱਧਰ ਵਾਲੇ ਲੰਗਰ ਹਾਲ ਤੇ, ਇਹਦੇ ਉੱਪਰ ਹੁਣ ਉੜ ਕੇ ਪੰਜ ਚਾਰ ਗੇੜੇ ਕੱਢੇ ਆ, ਉਹਦਾ ਮੋਢਾ ਲਾਲ ਕੀਤਾ ਹੋਇਆ ਤੇ ਉਹ ਪਤਾ ਲੱਗ ਗਿਆ ਸੀ ਇੱਧਰ ਨਹੀਂ ਆਇਆ ਜਾਣੀ ਕਿ। ਚਲੋ ਕੋਈ ਨਹੀਂ, ਉਹਨੇ ਆ ਜਾਣਾ। ਵੈਸੇ ਉਹ ਪਿੰਡ 'ਚ ਆਪਾਂ ਲੱਭ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਛਤਰੀਆਂ ਆਪਾਂ ਕਰਤੀਆਂ ਖੜੀਆਂ ਤੇ ਚਾਬੀ ਫੜ ਲਈ, ਚੱਲਦੇ ਹਾਂ ਹੁਣ ਆਪਾਂ ਥੱਲੇ ਨੂੰ ਜਾ ਕੇ ਹੋਰ ਦੇਖੀਏ ਕੰਮ ਕਾਰ ਫਿਰ। ਹੈਂ, ਫਿਰ ਤਾਂ ਵਧੀਆ ਰਹੂ। ਮੈਨੂੰ ਲੱਗਦਾ ਡੱਬਾ ਹੀ ਬਣੂਗਾ। ਆ ਪੂੰਛ ਕਾਲੀ ਜੀ ਆ ਰਹੀ ਹੈ।
ਉਹ ਤਾਂ ਹੈ।
ਆਹ ਤਾਂ ਹੈਗਾ ਬਈ ਡੱਬੇ ਦਾ ਬੱਚਾ, ਠੀਕ ਹੈ। ਆਹ ਉਹਦੇ ਲੰਬੂ ਦੇ ਭੈਣ ਭਾਈ, ਬਾਪ ਦੇ ਕਬੂਤਰੀ ਹੋਰ ਹੈ, ਹਨਾ। ਤੇ ਇਹਨਾਂ ਦੇ ਠੱਲਾਂ ਪਾਉਣੀਆਂ ਨੇ ਆਪਾਂ ਦੋ, ਆਹ ਦੋ ਦੇ ਇੱਕ ਨੰਬਰ ਸਤੱਤਰ ਤੇ ਅਠੱਤਰ, ਇਹਦੇ ਲਈ ਹੋਰ ਕੱਢਦੇ ਆਪਾਂ, ਠੀਕ ਹੈ। ਲਿਆ ਪਾਈਏ ਫਿਰ ਠੱਲਾਂ। ਪਾਉਣ ਲੱਗਿਆ ਵੀ ਪਹਿਲੇ ਬੱਚੇ ਦੇ ਇਹਦੇ ਸਤੱਤਰ ਨੰਬਰ, ਸਤੱਤਰ, ਠੀਕ ਹੈ। ਪੈਰ ਮੋਟੇ ਤਾਂ ਨਹੀਂ ਹੋ ਗਏ ਇਹਦੇ?
ਦੇਖ ਲੈਂਦੇ ਹਾਂ।
ਨਾ ਨਾ, ਠੀਕ ਹੈ, ਸਹੀ ਹੈ। ਐਨੇ ਕੁ ਤਾਂ ਚਾਹੀਦੇ ਵੀ ਆ, ਨਹੀਂ ਤਾਂ ਸਾਲੀ ਗਿਰ ਜਾਂਦੀ ਹੈ ਜਦੇ। ਓਕੇ ਪੈ ਗਈ, ਓਕੇ ਆ। ਦੇਖੋ ਤਾਂ ਫਿਰ ਪਾਤੀ ਠੱਲ, ਠੀਕ ਹੈ। ਖੜ ਜਾ ਖੜ ਜਾ। ਤੇ ਹੁਣ ਦੂਜਾ ਵੀ ਚੱਕ, ਉਹਦੇ ਤੇ ਭਾਈ ਦੇ ਪਾ ਦਿੰਨੇ ਆ ਅਠੱਤਰ ਨੰਬਰ। ਆਹ ਦੇਖ ਲਓ ਅਠੱਤਰ। ਇਹਦੇ ਪੈਰ ਥੋੜੇ ਜਿਹੇ ਮਾੜੇ ਆ, ਚੋਗੇ 'ਚ ਥੋੜਾ ਜਿਹਾ ਮਾੜਾ ਰਿਹਾ ਹੋਇਆ, ਪਰ ਕੋਈ ਚੱਕਰ ਨਹੀਂ, ਕਾਇਮ ਆ ਊਂ ਪੂਰਾ ਰੱਜਿਆ ਹੋਇਆ। ਦੇ ਦਿਆ ਕਰਾਂਗੇ ਇਹਨਾਂ ਨੂੰ ਪਾਣੀ ਪੂਣੀ। ਇਹ ਚੁਸਤ ਆ ਉਹਦੇ ਨਾਲੋਂ।
ਹਾਂ।
ਇਹ ਆ ਲਓ, ਨਿਕਲਦੀਆਂ ਨਹੀਂ ਹੈਗੀਆਂ। ਓਕੇ ਰਿਪੋਰਟ। ਚਲੋ ਫਿਰ ਹੁਣ ਦੂਜੇ ਦੇ ਵੀ ਪਾ ਲਈਏ ਅਸੀਂ। ਬੱਚਿਆਂ ਦੇ ਬਈ ਪਾਤੀਆਂ ਠੱਲਾਂ। ਜੇ ਸਵਾਦ ਜਾਂ ਲੈਣ ਨੂੰ ਗੇੜੇ ਕਢਾਉਣੇ ਕਿਸੇ ਦੇ ਕਢਾ ਲਾਂਗੇ, ਰਹਿਣ ਦੀਏ, ਕੱਲ ਨੂੰ ਕਢਾ ਲਾਂਗੇ ਯਾਰ ਹਨਾ। ਕਾਹਨੂੰ ਹੁਣ ਮੈਨੂੰ ਕੈਮਰਾ ਲੱਗਦਾ ਸਾਫ਼ ਜਿਹਾ ਕਰਨਾ ਪਊਗਾ। ਅਮਰਤ ਹੈ ਪਿਸਤੌਲ ਚੱਕੀ ਫਿਰਦਾ ਅਮਰਤ, ਖੜ ਜੋ ਕੈਮਰਾ ਸਾਫ਼ ਕਰਕੇ ਦੇਖੀਏ। ਹੈ ਆ ਸਾਲਾ ਕਿਹੋ ਜਿਹਾ ਕੱਟੇ ਵਰਗਾ ਓਏ। ਕਿਹੜੀ ਦਾ ਇਹ?
ਰੱਤੀ ਨਹੀਂ, ਛੋਟਾ ਹੈ ਫਿਰ।
ਰਤੀ ਦਾ। ਇਹਦੇ ਛੋਟਾ ਥੋੜਾ, ਕੱਲ ਕੋਲ ਨੂੰ ਪਾ ਦਾਂਗੇ, ਠੀਕ ਨੀ?
ਹੂੰ।
ਕਾਹਨੂੰ ਫਿਰ ਸਿੱਟ ਸੁੱਟ ਨਾ ਆਵੇ, ਇਹ ਵੀ ਨੀਲਾ ਹੋ ਜਵੇ ਨਾ, ਰੱਬਾ ਸਵਾਦ ਆ ਜਾਵੇ।
ਚਲਾ ਬਈ।
ਨੀਲਾ ਅੱਗੇ ਬੈਰੀ ਚੱਕ ਲਿਆ, ਮੁੜ ਕੇ ਨੀਲਾ ਨਹੀਂ ਸਾਨੂੰ ਜੁੜਿਆ। ਚਲੋ ਫਿਰ। ਹਾਂ, ਕੀ ਹੋ ਰਿਹਾ ਸਰਦਾਰ ਜੀ? ਆ ਤੇਰੇ ਦੰਦ ਕਹੇ ਜੇ ਚੂਹੇ ਵਰਗੇ। ਤੇ ਚਲੋ ਬਾਈ ਹੁਣ ਨਹਾਈਏ ਧੋਈਏ, ਠੀਕ ਹੈ, ਨਾਲੇ ਉਹ ਬੱਚਾ ਦੇਖੀਏ। ਪਹੁੰਚੇ ਹੋਏ ਆ ਵੀ ਗਰਾਊਂਡ 'ਚ, ਮੁੰਡੇ ਵਾਲੀਬਾਲ ਖੇਲ ਰਹੇ ਆ ਤੇ ਬਾਕੀ ਉਧਰ ਨੇ ਹਲੇ। ਹੁਣ ਲਾਉਣੇ ਆਪਾਂ ਵਾਲੀਬਾਲ ਦਾ ਮੈਚ ਤੇ ਚੱਲਦੇ ਆ। ਚਲੋ ਕਰੀਏ ਮੈਚ ਸਟਾਰਟ। ਆ ਲਾਈਟਾਂ ਨਵੀਆਂ ਲਾਤੀਆਂ ਇੱਧਰ, ਉਧਰ ਵੀ ਲਾਤੀਆਂ, ਬਾਅਦ ਚ ਦਿਖਾਊਂਗਾ ਤੁਹਾਨੂੰ। ਖੇਲ ਕੇ ਪਹੁੰਚ ਗਏ ਬਈ ਆਪਾਂ ਘਰ। ਉੱਥੇ ਵੀਡੀਓ ਵੀਡੀਓ ਬਣਾ ਨਹੀਂ ਹੋਈ ਕਿਉਂਕਿ ਮੈਚ 'ਚ ਅਲਝ ਗਏ ਵਾਲੀਬਾਲ ਦੇ 'ਚ, ਤੇ ਉਹ ਚੱਕਰ 'ਚ ਫਿਰ ਵੀਡੀਓ ਵੀਡੀਓ ਬਣਾ ਨਹੀਂ ਹੋਈ। ਤੇ ਆਪਾਂ ਪਹੁੰਚ ਗਏ ਹੁਣ ਘਰੇ। ਇੱਧਰ ਗੇੜਾ ਗੂੜਾ ਮਾਰ ਲਈਏ, ਪਹਿਲਾਂ ਨੂਰੀ ਦੇਖ ਲਈਏ ਆਪਾਂ ਇੱਕ ਮਿੰਟ। ਹੂੰ, ਖੜੀ ਸਹੀ ਹੈ, ਓਕੇ ਆ ਰਿਪੋਰਟ। ਹਾਂ ਬਈ, ਤੁਸੀਂ ਕੀ ਭਾਲਦੇ ਹੁਣ? ਚਲੋ ਅੰਦਰ। ਬੱਚੇ ਕੱਢ ਲਏ ਬਈ ਇੱਕ ਦੋ ਜੋੜਿਆਂ ਨੇ ਹੋਰ, ਉਹ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ। ਇੱਕ ਤਾਂ ਆਹ ਕਬੂਤਰੀ ਨੇ ਕੱਢੇ ਆ, ਇੱਕ ਆਹ ਥੱਲੇ ਵਾਲੀ ਨੇ ਕੱਢੇ, ਕੱਲ੍ਹ ਨੂੰ ਦਿਖਾਵਾਂਗੇ। ਨਾਲੇ ਠੱਲਣ ਠੱਲਣ ਚੈੱਕ ਕਰ ਲਾਂਗੇ ਆਪਾਂ ਜਿਹਨਾਂ ਦੇ ਅੱਜ ਪਾਈਆਂ। ਤੇ ਬਾਕੀ ਆਹ ਵੈਰੀ ਗੁੱਡ, ਇੱਕ ਨੇ ਕੈਮ ਚਾਹੀਦੇ ਆ। ਚਲੋ ਹੁਣ ਆਪਾਂ ਗੇਟ ਲਾ ਦਿੰਨੇ ਆ। ਦਾਣੇ ਮੇਰੇ ਹਿਸਾਬ ਨਾਲ ਭਾਲਦੇ ਨੇ ਇਹ, ਤੇ ਚਲੋ ਥੋੜੇ ਜਿਹੇ ਪਾ ਹੀ ਦਿੰਨੇ ਆ, ਇੱਥੇ ਪਾ ਦਿੰਨੇ ਆ ਥੋੜੇ ਜਿਹੇ। ਆ ਗਏ। ਚਲੋ ਓਕੇ ਰਿਪੋਰਟ, ਠੀਕ ਹੈ। ਥੋੜੇ ਚੁੱਕ ਲੈਣਗੇ, ਚੱਲ ਪੰਜ ਦਸ ਮਿੰਟ ਤੱਕ ਕਰ ਦਿੰਨੇ ਆ ਬੰਦ। ਚੁੱਕਣ ਦੋ ਇੰਨੇ, ਚੋਗਾ ਚੁਗਾ ਦੇਣਾ ਹੁਣ ਇਹਨਾਂ ਨੇ, ਪਾਣੀ ਪਾਇਆ ਹੋਇਆ। ਤੇ ਚਲੋ ਬਾਈ ਚੁਗਣ ਦੋ ਇਹਨਾਂ ਨੂੰ ਤੇ ਜਾਨੂੰ ਫਰੈਸ਼ ਫਰੁਸ਼ ਹੋ ਕੇ ਪਈਏ, ਤੇ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਵਲੌਗ 'ਚ।